ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਾਰੇ ਮੈਂਬਰ ਪਲੀਜ਼।
ਕੋਠੀ ਬਿਲਕੁਲ ਨਾਲ ਨਾਲ ਸੀ ਤੇ ਅਸੀਂ ਬਚਪਨ ਤੋਂ ਇਹਨਾਂ ਦੇ ਹੱਥ 'ਚ ਪਲੇ ਹਾਂ, ਇਸ ਲਈ ਇਹਨਾਂ ਨੂੰ, ਸੇਖੋਂ ਸਾਹਿਬ ਨੂੰ ਅਸੀਂ ਮਾਮਾ ਜੀ ਕਹਿੰਦੇ ਹਾਂ। ਤੇ ਮਾਮਾ ਜੀ ਦੇ 50ਵੇਂ ਜਨਮ ਦਿਨ ਦੇ ਮੌਕੇ ਤੇ ਮੈਂ ਕਹਿਣਾ ਚਾਹੁੰਦਾ, ਬਸ ਇੱਕ ਉਰਦੂ ਦਾ ਸ਼ੇਰ ਪੇਸ਼ ਕਰਦਾ कि लोगों को अक्सर कहते सुना है, जिंदा रहे तो मिलते रहेंगे। लोगों को अक्सर कहते सुना है, जिंदा रहे तो मिलते रहेंगे। आपसे मिलकर दिल ने कहा है।
ਉਹਨਾਂ ਦਾ ਵੀ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਤੋਂ ਮਾਰਸ਼ਲ ਐਂਡ ਫਾਰਮੇਸ਼ਨ ਦੇ ਵੱਲੋਂ ਸਾਡੇ ਗੁਰਦੁੱਖ ਵੀਰ, ਉਹਨਾਂ ਦੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ, ਸਨਮਾਨ ਕੀਤਾ ਜਾ ਰਿਹਾ ਹੈ। ਸਟੇਜ ਤੇ ਆ ਕੇ ਸਾਡੇ
ਉਹਦੇ ਪਿੱਛੇ ਹੋ ਜਾ, ਪਿੱਛੇ, ਪਿੱਛੇ।
ਮਿਹਰਬਾਨੀ ਸਰ, thank you.
ਆ ਚਾਲੂ ਕਰ।
ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਾਰੇ ਮੈਂਬਰ ਪਲੀਜ਼।
ਇੱਥੇ ਰੋਡ ਤੇ ਜਾ ਰਹੇ, ਉੱਥੇ ਜਾ ਕੇ ਹਿਮਾਚਲ ਜਾ ਰਹੇ ਆ, ਤੇ ਉੱਥੋਂ ਮੋਟਰਸਾਈਕਲ ਲਈ ਜਾਂਦੇ ਆ। ਤੇ ਉਸ ਚੀਜ਼ਾਂ ਨੂੰ ਆਪਾਂ ਇਗਨੋਰ ਕਰਦੇ ਹੋਏ ਇੱਥੇ ਬੂਟੇ ਲਾਈਏ ਤਾਂ ਕਿ ਹਿਮਾਚਲ ਦੇ ਬੰਦੇ ਇੱਥੇ ਇੱਕ ਵਾਰ ਤਾੜੀਆਂ ਆਪਣੇ ਲੁਧਿਆਣੇ ਵਾਸਤੇ, ਆਪਣੇ ਪੰਜਾਬ ਵਾਸਤੇ। ਤੇ ਨਾਲ ਦੀ ਨਾਲ ਮੈਂ ਰਿਸਪੈਕਟਡ ਸੇਖੋਂ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦਾ ਜਨਮ ਦਿਨ ਹੈ। ਉਹਨਾਂ ਦੇ ਜਨਮ ਦਿਨ ਤੇ ਜਿਨ੍ਹਾਂ ਦੇ ਹੱਥ ਖਾਲੀ ਉਹ ਤਾੜੀਆਂ ਮਾਰੋ।
ਸਰ, ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਲੋਕੀ ਕੇਕ ਕੱਟ ਕੇ ਵੇਸਟੇਜ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਆਪਣੇ ਵੱਲੋਂ ਮੈਸੇਜ ਕੀ ਦੇਣਾ ਚਾਹੋਗੇ?
ਦੇਖੋ, ਜਿਹੜਾ ਸੋਸ਼ਲ ਮੀਡੀਆ ਦੇ ਸੁਧਾਰ ਨੇ ਨਾ, ਉਹ ਸੋਸ਼ਲ ਮੀਡੀਆ ਤੇ ਹੀ ਮੁੱਕ ਜਾਂਦੇ ਆ। ਮੈਂ ਬਥੇਰੇ ਅਸੀਂ ਤੁਹਾਡੇ ਚੈਨਲਾਂ ਦੇ ਥਰੂ ਵਿੱਚ ਦੇ ਕੇ ਦੇਖ ਲਏ ਮੈਸੇਜ ਬਈ ਨਹਿਰ ਨੂੰ ਗੰਦਾ ਨਾ ਕਰੋ। ਸਾਰੀ ਦੁਨੀਆ ਕਹਿ ਕਹਿ ਮਰ ਗਏ ਸਿਆਣੇ ਲੋਕ ਵੀ ਦਰਖਤ ਲਾਓ, ਠੀਕ ਆ, ਫੇਰ ਵੀ ਕੋਈ ਦਰਖਤ ਲਾ ਰਿਹਾ? ਸੋਸ਼ਲ ਮੀਡੀਆ ਦੇ ਮੈਸੇਜ ਸਿਰਫ ਸੁਣ ਕੇ ਕੰਨੋਂ ਕੱਢਣ ਵਾਲੀ ਗੱਲ ਆ। ਹਾਂ, ਜੇ ਤੁਹਾਡੇ ਘਰ ਕੋਈ ਖੁਸ਼ੀ ਆ, ਉਹਨੂੰ ਤੁਸੀਂ ਕਿਸੇ ਗਰੀਬ ਨਾਲ, ਕਿਸੇ ਅਨਾਥ ਆਲਿਆ ਨਾਲ, ਕਿਸੇ ਬਿਰਧ ਆਸ਼ਰਮ ਨਾਲ ਵੰਡੋ, ਤੁਹਾਡੀ ਖੁਸ਼ੀ ਦੁੱਗਣੀ ਹੋ ਜਾਂਦੀ ਆ। ਬਾਕੀ ਹਰ ਬੰਦੇ ਦੀ ਆਪਣੀ ਸੋਚ ਆ, ਕਿਸੇ ਨੂੰ ਕਿਸੇ ਨੂੰ ਕੁਝ ਕਹਿਣ ਦਾ ਕੋਈ ਫਾਇਦਾ ਨਹੀਂ। ਸਭ ਪੜ੍ਹੇ ਲਿਖੇ ਸਿਆਣੇ ਨੇ, ਆਪਦਾ ਕਰਮ ਕਰਦੇ ਚੱਲੋ। ਮੈਂ ਤਾਂ ਬੇਨਤੀ ਕਰੂੰਗਾ ਲੁਧਿਆਣਾ ਵਾਸੀਆਂ ਨੂੰ ਵੀ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਜ਼ਰੂਰੀ ਹਰ ਘਰ ਆਪਦੇ ਘਰ ਦੇ ਬਾਹਰ ਇੱਕ ਸਾਡਾ ਪੰਜਾਬ ਦਾ ਰੁੱਖ ਲਾਵੇ, ਪਾਮ ਜਾਂ ਖਜੂਰ ਨਾ ਲਾਵੇ, ਜੇ ਤੁਸੀਂ ਆਪਣੇ ਬੱਚਿਆਂ ਨੂੰ ਬਚਾਉਣਾ। ਨਹੀਂ ਅੱਜ ਐਤਕੀ 46-47 ਡਿਗਰੀ ਆ, ਅਗਲੇ ਸਾਲ 50 ਡਿਗਰੀ ਪੱਕਾ ਲਓ ਤੇ 50 ਤੋਂ ਬਾਅਦ ਫਿਰ ਬੰਦੇ ਡਿੱਗਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ sir, thank you so much.
ਮੈਨੂੰ ਤਾਂ ਸੇਖੋਂ ਸਾਹਿਬ ਦੀ ਇੱਕ ਬਹੁਤ ਹੀ ਵਧੀਆ ਗੱਲ ਲੱਗੀ ਕਿ ਇਹ ਸਾਰੇ ਧਰਮਾਂ ਨੂੰ ਜਿਹੜਾ ਅਸੀਂ ਵੀ ਦਰਖਤਾਂ ਦਾ ਮਸਲਾ ਚੱਕਿਆ ਸੀ ਵੀ ਐਤਕੀ ਆਪ ਮੂਹਰੇ ਹੋ ਕੇ ਅਸੀਂ ਦਰਖਤ ਲਾ ਰਹੇ ਹਾਂ, ਉਹੀ ਸੇਖੋਂ ਸਾਹਿਬ ਨੇ ਸਾਨੂੰ ਇੱਥੇ ਜਿਹੜੇ ਬੂਟੇ ਦਿੱਤੇ ਆ ਕੁਦਰਤ ਨੂੰ, ਕਿਉਂਕਿ ਪਰਮਾਤਮਾ ਦੀਆਂ ਦੋ ਹੀ ਸ਼ਕਤੀਆਂ ਨੇ, ਇੱਕ ਆਪ ਪਰਮਾਤਮਾ ਦੀ ਸ਼ਕਤੀ ਹੈ, ਇੱਕ ਕੁਦਰਤ। ਕਿਉਂਕਿ ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ, ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਾਈ ਪਾਕ। ਸਭ ਤੋਂ ਵੱਡੀ ਜਿਹੜੀ ਪਰਮਾਤਮਾ ਦੀ ਕੁਦਰਤ ਆ, ਹਵਾ ਵਾ, ਪੰਜੇ ਤੱਤ ਆ, ਇਹ ਆਪਾਂ ਨੂੰ ਫ੍ਰੀ 'ਚ ਮਿਲੇ ਆ, ਤਾਂ ਆਪਾਂ ਸਤਿਕਾਰ ਨਹੀਂ ਕਰਦੇ। ਉਹ ਏਰੀਆ ਦੇਖੋ ਜਿੱਥੇ ਜਾ ਕੇ ਆਪਾਂ ਨੂੰ ਪਾਣੀ ਮੁੱਲ ਲੈਣਾ ਪੈਂਦਾ, ਉੱਥੇ ਬੜਾ ਬੁਰਾ ਹਾਲ ਆ। ਆਪਾਂ ਨੂੰ ਅੱਗ, ਪਾਣੀ, ਸਾਰਾ ਕੁਛ, ਹਵਾ ਪਰਮਾਤਮਾ ਨੇ ਫ੍ਰੀ ਦੇ ਵਿੱਚ, ਧਰਤੀ ਆਕਾਸ਼ ਇਹ ਫ੍ਰੀ ਦੇ ਵਿੱਚ ਦਿੱਤਾ, ਤਾਂ ਆਪਾਂ ਇਹਦੀ ਕਦਰ ਨਹੀਂ ਕਰਦੇ। ਕੁਦਰਤ ਨੂੰ ਪਿਆਰ ਕਰੋ, ਤਾਂ ਕਿ ਹਿਮਾਚਲ ਜਾਂਦੇ ਆਪਾਂ, ਉੱਥੇ ਆਪਣੀਆਂ ਪੱਗਾਂ ਲਾਹੀਆਂ ਜਾ ਰਹੀਆਂ ਨੇ, ਆਪਾਂ ਇਸ ਪੰਜਾਬ ਨੂੰ ਹੀ ਹਿਮਾਚਲ ਬਣਾ ਦਈਏ, ਇੰਨੇ ਕੁ ਦਰਖਤ ਲਾਈਏ ਤਾਂ ਜੋ ਆਪਾਂ ਕੁਦਰਤ ਜਿਹੜਾ ਆਪਣਾ 36 ਜਾਂ 46 ਤੋਂ 36 ਤੋਂ 46 ਹੋਇਆ, ਅਗਲੀ ਵਾਰ 56 ਨਾ ਹੋਵੇ, 46 ਤੋਂ 36 ਹੋ ਜੇ, ਇੰਨਾ ਆਪਾਂ ਯੋਗਦਾਨ ਪਾਈਏ।